ਡਿਬਰੂਗੜ੍ਹ ਜੇਲ੍ਹ 'ਚ ਬੰਦ ਹੋਣ ਤੋਂ ਬਾਅਦ ਅੱਜ ਪਹਿਲੀ ਵਾਰ MP ਅੰਮ੍ਰਿਤਪਾਲ ਦੀ ਵੀਡੀਓ ਸਾਹਮਣੇ ਆਈ ਹੈ ਤੇ ਉਹਦੀਆਂ ਪਹਿਲੀ ਵਾਰ ਕਈ ਟਾਈਮ ਬਾਅਦ ਨਵੀਂ ਤਸਵੀਰ ਲੋਕਾਂ ਨੂੰ ਵੇਖਣ ਨੂੰ ਮਿਲੀ ਹੈ। ਅੱਜ MP ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਕੈਮਰੇ ਦੇ ਮੂਹਰੇ ਆਏ ਔਰ ਅੱਜ ਮੀਡੀਆ ਤੇ ਸੋਸ਼ਲ ਮੀਡੀਆ ਦੇ ਵਿੱਚ ਉਹ ਪੂਰੀਆਂ ਤਸਵੀਰਾਂ ਆ ਰਹੀਆਂ ਨੇ। ਪਰ MP ਅੰਮ੍ਰਿਤਪਾਲ ਅੱਜ ਕੈਮਰੇ ਦੇ ਸਾਹਮਣੇ ਕਿਉਂ ਆਏ? ਕਿਉਂਕਿ MP ਅੰਮ੍ਰਿਤਪਾਲ ਦੀ ਅੱਜ ਹਾਈ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਉਹ ਪੇਸ਼ੀ ਸਿੱਧੀ ਉੱਥੋਂ ਲਿਆ ਕੇ ਹਾਈ ਕੋਰਟ 'ਚ ਪੇਸ਼ ਕਰਨ ਦੀ ਬਜਾਏ ਵੀਡੀਓ ਦੇ ਰਾਹੀਂ ਜੱਜ ਦੇ ਸਾਹਮਣੇ MP ਅੰਮ੍ਰਿਤਪਾਲ ਨੂੰ ਪੇਸ਼ ਕੀਤਾ ਗਿਆ। ਤੇ ਸਭ ਤੋਂ ਵੱਡੀ ਗੱਲ, ਕੋਈ ਵੀ ਵਕੀਲ MP ਅੰਮ੍ਰਿਤਪਾਲ ਸਿੰਘ ਵੱਲੋਂ ਪੇਸ਼ ਨਹੀਂ ਹੋਇਆ। ਅੰਮ੍ਰਿਤਪਾਲ ਸਿੰਘ ਨੇ ਖੁਦ ਹੀ ਅਦਾਲਤ ਦੇ ਵਿੱਚ ਜੱਜਾਂ ਦੇ ਸਾਹਮਣੇ ਆਪਣੀ ਗੱਲ ਆਪ ਰੱਖੀ ਹੈ। ਮਾਮਲਾ ਕੀ ਸੀ? ਮਾਮਲਾ ਹੈ, ਜਦੋਂ ਦਾ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ, ਤਾਂ ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਜਿੱਤੇ, ਉਹ MP ਬਣ ਗਿਆ। ਉਸ ਤੋਂ ਬਾਅਦ ਉਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਤੇ ਸਹੁੰ ਚੁੱਕੀ ਸੰਵਿਧਾਨ ਦੀ, ਤੇ ਹੁਣ ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਕਈ ਬਹਿਸਾਂ ਦੇ ਸੈਸ਼ਨ ਚੱਲ ਚੁੱਕੇ ਆ, ਕਈ ਸੰਸਦ ਦੇ ਇਜਲਾਸ ਚੱਲ ਚੁੱਕੇ ਆ, ਪਰ MP ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਹਲਕੇ ਵੱਲੋਂ ਪਾਰਲੀਮੈਂਟ ਦੇ ਲੋਕ ਸਭਾ 'ਚ ਪੇਸ਼ ਹੋਣ ਨਹੀਂ ਦਿੱਤਾ ਗਿਆ। MP ਅੰਮ੍ਰਿਤਪਾਲ ਸਿੰਘ ਹਰ ਵਾਰ ਪੈਰੋਲ ਮੰਗਦਾ ਰਿਹਾ, ਜੇਲ੍ਹ 'ਚੋਂ ਰਿਹਾਈ ਮੰਗਦਾ ਰਿਹਾ, ਹੁਣ ਫੇਰ ਮੰਗ ਰਿਹਾ, ਕਿਉਂਕਿ ਹੁਣ ਫਿਰ 1 ਦਸੰਬਰ ਤੋਂ ਲੈ ਕੇ ਤੇ ਸੰਸਦ ਦਾ ਇਜਲਾਸ ਸੈਸ਼ਨ ਚੱਲ ਰਿਹਾ, ਗਰਮਾ ਗਰਮੀ ਹੋ ਰਹੀ ਹੈ, ਬਹਿਸਾਂ ਹੋ ਰਹੀਆਂ ਨੇ। ਤੇ MP ਅੰਮ੍ਰਿਤਪਾਲ ਸਿੰਘ ਪਹਿਲੇ ਦਿਨ ਤੋਂ ਲੈ ਕੇ ਹੀ ਪਾਰਲੀਮੈਂਟ ਜਾਣ ਦੀ ਮੰਗ ਰੱਖ ਰਿਹਾ, ਪਰ ਪੰਜਾਬ ਸਰਕਾਰ ਨੇ ਉਹ ਮੰਗ ਲਗਾਤਾਰ ਠੁਕਰਾਈ। ਜਦੋਂ ਸਭ ਤੋਂ ਪਹਿਲਾਂ MP ਅੰਮ੍ਰਿਤਪਾਲ ਨੇ ਜੇਲ੍ਹ ਚੋਂ ਰਿਹਾਈ ਦੀ ਗੱਲ ਲਈ ਅਰਜ਼ੀ ਲਾਈ ਹਾਈ ਕੋਰਟ 'ਚ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਤਾਂ ਪੰਜਾਬ ਸਰਕਾਰ ਨੇ ਕਹਿਤਾ ਵੀ ਪੈਰੋਲ ਨਹੀਂ ਦੇ ਸਕਦੇ ਸੁਰੱਖਿਆ ਕਾਰਨਾਂ ਕਰਕੇ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਦੁਬਾਰਾ MP ਅੰਮ੍ਰਿਤਪਾਲ ਨੇ ਅਰਜ਼ੀ ਲਾਈ। ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ। ਪੰਜਾਬ ਸਰਕਾਰ ਨੇ ਹਾਈ ਕੋਰਟ 'ਚ 5000 ਪੰਨਿਆਂ ਦਾ ਜਵਾਬ ਦਿੱਤਾ ਤੇ ਨਾਲੇ ਇਹ ਕਿਹਾ ਕਿ ਅੰਮ੍ਰਿਤਪਾਲ ਦਾ ਇੱਕ ਬਿਆਨ ਪੰਜ ਪਾਣੀਆਂ 'ਚ ਅੱਗ ਲਾ ਸਕਦਾ ਹੈ, ਇਸ ਕਰਕੇ ਅੰਮ੍ਰਿਤਪਾਲ ਨੂੰ ਰਿਹਾਈ ਨਹੀਂ ਦਿੱਤੀ ਜਾ ਸਕਦੀ। ਤੇ ਨਾਲੇ ਹੀ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਇੰਨੀ ਵੱਡੀ ਗੱਲ ਕਹਿਤੀ ਕਿ ਅੰਮ੍ਰਿਤਪਾਲ 15 ਬੰਦਿਆਂ ਨੂੰ ਮਰਵਾਉਣਾ ਚਾਹੁੰਦਾ ਸੀ, ਮਾਰਨਾ ਚਾਹੁੰਦਾ ਸੀ, ਇਸ ਕਰਕੇ ਉਹਨੂੰ ਅਸੀਂ ਰਿਹਾਈ ਨਹੀਂ ਦੇ ਸਕਦੇ, ਪੈਰੋਲ ਨਹੀਂ ਦੇ ਸਕਦੇ। NSA Amritpal ਤੇ ਲੱਗਾ ਹੋਇਆ ਤੇ ਉਹ ਜੇਲ੍ਹ ਦੇ ਵਿੱਚ ਬੰਦ ਹੈ। ਅੱਜ ਉਹਦੀ ਪਹਿਲੀ ਤਸਵੀਰ ਜਦੋਂ ਆਈ, ਸਿਰ ਦੇ ਉੱਪਰ ਦਮਾਲਾ ਬੰਨਿਆ ਹੋਇਆ ਤੇ ਉਹ ਪੇਸ਼ ਹੋਇਆ ਅਦਾਲਤ ਦੇ ਵਿੱਚ। ਪਰ ਇੱਥੇ ਜ਼ਿਕਰਯੋਗ ਇਹ ਹੈ ਕਿ ਇੱਕ ਜੰਮੂ ਕਸ਼ਮੀਰ ਤੋਂ ਵੀ MP ਹੈ ਜਿਹੜਾ ਜੇਲ੍ਹ 'ਚ ਹੈ, ਉਹਨੂੰ NIA ਨੇ ਜੇਲ੍ਹ 'ਚ ਬੰਦ ਕੀਤਾ ਹੈ, ਰਾਸ਼ਿਦ ਇੰਜੀਨੀਅਰ, ਅਬਦੁਲ ਰਾਸ਼ਿਦ। ਉਹਨੂੰ ਪਿਛਲੀ ਵਾਰ ਵੀ ਪੈਰੋਲ ਮਿਲ ਗਈ ਸੀ ਜੇਲ੍ਹ 'ਚੋਂ ਤੇ ਉਹ ਛੁੱਟੀ ਲੈ ਕੇ ਤੇ ਪਾਰਲੀਮੈਂਟ ਦੇ ਵਿੱਚ ਬਹਿਸਾਂ ਦੇ ਵਿੱਚ ਸ਼ਾਮਲ ਹੋਇਆ ਸੀ। ਇਸ ਵਾਰ ਵੀ ਅਬਦੁਲ ਰਾਸ਼ਿਦ ਨੂੰ ਪੈਰੋਲ ਮਿਲੀ, ਇਜਾਜ਼ਤ ਮਿਲੀ ਹੈ ਤੇ ਉਹ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆ ਜੇਲ੍ਹ ਚੋਂ ਛੁੱਟੀ ਤੇ। ਪਰ ਅੰਮ੍ਰਿਤਪਾਲ ਨੂੰ ਪੈਰੋਲ ਨਾ ਪਿਛਲੀ ਵਾਰ ਮਿਲੀ ਹੈ, ਨਾ ਇਸ ਵਾਰ ਮਿਲੀ ਹੈ। ਹੁਣ ਇਹ ਸਾਰਾ ਮਾਮਲਾ ਕੀ ਹੈ? ਅੰਮ੍ਰਿਤਪਾਲ ਦੇ ਉੱਪਰ ਸਰਕਾਰ ਇਹ ਮੰਨਦੀ ਹੈ, ਸਰਕਾਰ ਦੇ ਦੋਸ਼ ਇਹ ਨੇ ਕਿ ਅੰਮ੍ਰਿਤਪਾਲ ਧਾਰਮਿਕ ਨਾਂ ਦੇ ਉੱਪਰ ਲੋਕਾਂ ਨੂੰ ਭੜਕਾਉਂਦਾ ਹੈ। ਸਰਕਾਰ ਦੇ ਦੋਸ਼ ਅਦਾਲਤ ਦੇ ਵਿੱਚ ਇਹ ਨੇ ਕਿ ਧਰਮ ਦੇ ਨਾਂ ਤੇ ਅੰਮ੍ਰਿਤਪਾਲ ਐਦਾਂ ਦੇ ਬਿਆਨ ਦੇ ਦਿੰਦਾ ਹੈ ਜਿਹਦੇ ਨਾਲ ਲੋਕ ਭੜਕ ਉੱਠਦੇ ਨੇ। ਸਰਕਾਰ ਦੇ ਬਿਆਨ ਇਹ ਨੇ ਕਿ ਅੰਮ੍ਰਿਤਪਾਲ ਸਿੰਘ ਉਹ ਇੱਕ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਭੜਕਾ ਦਿੰਦਾ। ਇਸ ਤਰ੍ਹਾਂ ਦੇ ਜਿਹੜੇ ਬਿਆਨ ਸਰਕਾਰ ਦਿੰਦੀ ਰਹੀ ਹੈ। ਪਰ ਅੰਮ੍ਰਿਤਪਾਲ ਸਿੰਘ, ਉਹਦੇ ਸਾਥੀ ਇਹ ਕਹਿੰਦੇ ਨੇ ਕਿ ਇਹ ਗੱਲ ਬਿਲਕੁਲ ਝੂਠ ਹੈ, ਅੰਮ੍ਰਿਤਪਾਲ ਸਿੰਘ ਇਦਾਂ ਦੀ ਕੋਈ ਭੜਕਾਹਟ ਵਾਲੀ ਗੱਲ ਨਹੀਂ ਕਰ ਰਿਹਾ। ਔਰ ਉਹਦੇ ਮਾਪੇ ਇੱਥੋਂ ਤੱਕ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਤਾਂ ਕੋਈ ਵੱਖਵਾਦੀ ਜਾਂ ਕੋਈ ਖਾਲਿਸਤਾਨ ਵਾਲੀ ਗੱਲ ਵੀ ਨਹੀਂ ਕਰਦਾ। ਅੰਮ੍ਰਿਤਪਾਲ ਦੇ ਸਮਰਥਕ ਇਹ ਕਹਿੰਦੇ ਨੇ ਕਿ ਸਰਕਾਰ ਜਾਣਬੁੱਝ ਕੇ ਉਹਨੂੰ ਪੈਰੋਲ ਨਹੀਂ ਦੇ ਰਹੀ, ਕਿਉਂਕਿ ਸਿਆਸੀ ਤੌਰ ਤੇ ਅੰਮ੍ਰਿਤਪਾਲ ਨੂੰ ਦਬਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ। ਅੰਮ੍ਰਿਤਪਾਲ ਦੇ ਸਮਰਥਕ ਇਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਜਿੰਨੀ ਵੱਡੀ ਲੀਡ ਦੇ ਨਾਲ MP ਬਣਿਆ ਤਾਂ ਸਿਆਸਤਾਂ ਨੂੰ ਡਰ ਪੈ ਗਿਆ। ਜਦੋਂ ਦਾ ਅੰਮ੍ਰਿਤਪਾਲ ਹੋਰਾਂ ਨੇ ਨਵੀਂ ਪਾਰਟੀ ਬਣਾਈ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਤਾਂ ਉਦੋਂ ਤੋਂ ਜਿਹੜਾ ਡਰ ਪੈ ਗਿਆ ਸਰਕਾਰਾਂ ਨੂੰ ਤੇ ਇਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਹੀ ਰੱਖਣਾ ਚਾਹੁੰਦੇ ਨੇ, ਬਾਹਰ ਨਹੀਂ ਕੱਢਣਾ ਚਾਹੁੰਦੇ। ਅੰਮ੍ਰਿਤਪਾਲ ਦੇ ਸਾਥੀ ਤੇ ਉਹਦੀ ਜਥੇਬੰਦੀ ਕਹਿੰਦੀ ਹੈ ਵੀ ਜੇਕਰ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢ ਲਿਆ ਤਾਂ ਇਹਨਾਂ ਨੂੰ ਇੰਜ ਲੱਗਦਾ ਕਿ ਫਿਰ ਬਹੁਤ ਜ਼ਿਆਦਾ ਸਿਆਸੀ ਨੁਕਸਾਨ ਇਹਨਾਂ ਦਾ ਹੋ ਜਾਏਗਾ। ਤੇ ਤੁਹਾਨੂੰ ਕੀ ਲੱਗਦਾ? ਤੁਹਾਡੇ ਤੋਂ ਮੈਂ ਪੁੱਛਣਾ ਚਾਹਣਾ, ਕੀ ਅੰਮ੍ਰਿਤਪਾਲ ਦੇ ਜੇਲ੍ਹ ਚੋਂ ਬਾਹਰ ਆਉਣ ਦੇ ਨਾਲ ਕੋਈ ਨੁਕਸਾਨ ਹੋਏਗਾ? ਕੀ ਅੰਮ੍ਰਿਤਪਾਲ ਸੱਚੀ ਮੁੱਚੀ ਜਦੋਂ ਜੇਲ੍ਹ ਚੋਂ ਬਾਹਰ ਸੀ ਤਾਂ ਕੋਈ ਇਹੋ ਜਿਹੇ ਬਿਆਨ ਦੇ ਰਿਹਾ ਸੀ ਜਿਹਦੇ ਨਾਲ ਕੁਝ ਲੋਕ ਭੜਕ ਰਹੇ ਹੋਣ? ਤੁਹਾਨੂੰ ਕੀ ਲੱਗਦਾ?
ਆਪਾਂ ਹੁਣ ਅਗਲੀ ਖਬਰ ਤੇ ਜਾਂਦੇ ਹਾਂ। ਰਾਣਾ ਬਲਾਚੌਰੀਆ ਦਾ ਕਤਲ ਜਦੋਂ ਕੱਲ ਕੀਤਾ ਗਿਆ, ਉਸ ਤੋਂ ਬਾਅਦ ਅੱਜ ਉਹਦਾ ਸੰਸਕਾਰ ਕੀਤਾ ਗਿਆ ਤੇ ਫਿਰ ਸਿਆਸੀ ਤੌਰ ਤੇ ਵੀ ਇੱਕ ਬੜਾ ਘਮਸਾਨ ਚੱਲਿਆ। ਪਹਿਲਾਂ ਤਾਂ ਐਸਐਸਪੀ ਜਿਹੜੇ ਮੋਹਾਲੀ ਦੇ, ਉਹਨਾਂ ਨੇ ਬਹੁਤ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਵੀ ਅਸੀਂ ਦੋ ਦੋਸ਼ੀਆਂ ਦੀ ਪਛਾਣ ਕਰ ਲਈ ਹੈ, ਦੋ ਸ਼ੂਟਰਾਂ ਦੀ ਪਛਾਣ ਕਰ ਲਈ ਹੈ ਤੇ ਜਲਦੀ ਅਸੀਂ ਉਹਨਾਂ ਨੂੰ ਫੜ ਲੈਣਾ। ਡੋਨੀ ਬੱਲ ਤੇ ਲਾਰੈਂਸ ਗੈਂਗ ਦੇ ਪੁਲਿਸ ਕਹਿ ਰਹੀ ਆ ਉਹ ਦੋਨੇ ਵਿਅਕਤੀ ਨੇ ਔਰ ਪੁਲਿਸ ਇਹ ਕਹਿ ਰਹੀ ਹੈ ਕਿ ਸਿੱਧੂ ਮੂਸੇਵਾਲਾ ਦਾ ਜ਼ਿਕਰ ਕਰਕੇ ਜਿਹੜੀ ਪੋਸਟ ਪਾਈ ਗਈ ਸੀ ਵੀ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਦਾ ਬਦਲਾ ਲੈਣ ਲਈ ਰਾਣਾ ਨੂੰ ਮਾਰਿਆ, ਪੁਲਿਸ ਕਹਿੰਦੀ ਹੈ ਅਜੇ ਤੱਕ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਲੱਗੀ। ਅਗਲੀ ਗੱਲ ਪੁਲਿਸ ਇਹ ਕਹਿੰਦੀ ਹੈ ਕਿ ਜਲਦੀ ਹੀ ਅਸੀਂ ਉਹਨਾਂ ਨੂੰ ਫੜ ਲਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਮਣੇ ਆਏ। ਭਗਵੰਤ ਮਾਨ ਇਹ ਕਹਿ ਰਹੇ ਨੇ ਕਿ ਦੇਖੋ, ਕਿਸੇ ਨੂੰ ਵੀ ਕਾਨੂੰਨ ਵਿਵਸਥਾ ਤੋੜਨ ਦੀ ਇਜਾਜ਼ਤ ਨਹੀਂ ਦੇਵਾਂਗੇ। ਪਰ ਅੱਜ ਦੀ ਖਬਰ ਇਹ ਆ ਕਿ ਹੁਸ਼ਿਆਰਪੁਰ ਦੇ ਵਿੱਚ ਅੱਜ ਇੱਕ ਹੋਰ ਵਿਅਕਤੀ ਨੂੰ ਸ਼ਰੇ ਬਾਜ਼ਾਰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਅੱਜ ਫੇਰ। ਹੁਣ ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਕਿਸੇ ਨੂੰ ਕਾਨੂੰਨ ਵਿਵਸਥਾ ਤੋੜਨ ਦੀ ਇਜਾਜ਼ਤ ਹੀ ਨਹੀਂ ਦੇਵਾਂਗੇ, ਤਾਂ ਫਿਰ ਇਹ ਕੀ ਹੈ? ਇਜਾਜ਼ਤ ਨਾ ਦੇਣ ਜਾਂ ਦੇਣ ਦਾ ਸਵਾਲ ਕੀ ਰਹਿ ਗਿਆ? ਜਦੋਂ ਅਗਲੇ ਤੋੜ ਹੀ ਰਹੇ ਨੇ ਤਾਂ ਫਿਰ ਇਜਾਜ਼ਤ ਵਾਲੀ ਗੱਲ ਕਿਹੜੀ ਰਹਿ ਗਈ? ਇਹ ਬਹੁਤ ਵੱਡਾ ਸਵਾਲ ਹੈ ਕਿਉਂਕਿ ਰੋਜ਼ਾਨਾ ਹੀ ਕਤਲੋਗਾਰਤ ਇੱਥੇ ਹੋ ਰਹੀ ਹੈ। ਅੱਜ ਜਦੋਂ ਰਾਣਾ ਬਲਾਚੌਰੀਆ ਦਾ ਅੰਤਮ ਸੰਸਕਾਰ ਹੋ ਰਿਹਾ ਸੀ ਤਾਂ ਉਹਦੇ ਬਾਪ ਦੀਆਂ ਭੁੱਬਾਂ ਆਕਾਸ਼ ਪਾੜ ਰਹੀਆਂ ਸੀ, ਉਹਦੀ ਘਰਵਾਲੀ ਦੀਆਂ ਭੁੱਬਾਂ ਆਕਾਸ਼ ਪਾੜ ਰਹੀਆਂ ਸੀ। ਬਹੁਤ ਦਰਦਨਾਕ ਮੰਜ਼ਰ ਸੀ। ਔਰ ਚਰਨਜੀਤ ਚੰਨੀ ਸਾਹਮਣੇ ਆਏ। ਚਰਨਜੀਤ ਚੰਨੀ ਨੇ ਕਿਹਾ ਕਿ ਇਹ ਪੰਜਾਬ ਸਰਕਾਰ ਦੀ ਫੇਲੀਅਰ ਹੈ, ਪੰਜਾਬ ਸਰਕਾਰ ਫੇਲ ਸਾਬਤ ਹੋ ਰਹੀ ਹੈ ਕਾਨੂੰਨ ਵਿਵਸਥਾ ਬਣਾ ਕੇ ਰੱਖਣ 'ਚ। ਚਰਨਜੀਤ ਚੰਨੀ ਨੇ ਕਿਹਾ ਕਿ ਰਾਣਾ ਬਲਾਚੌਰੀਆ ਉਹ ਮੇਰੇ ਨਾਲ ਵੀ ਉਹਦਾ ਸਹਿਚਾਰ ਸੀ ਤੇ ਉਹਦਾ ਇੰਜ ਮਾਰਿਆ ਜਾਣਾ ਇਹ ਬਹੁਤ ਮਾੜੀ ਗੱਲ ਹੋਈ ਹੈ। ਦੂਜੇ ਪਾਸੇ ਸੁਖਬੀਰ ਬਾਦਲ ਨੇ ਸਿੱਧਾ ਭਗਵੰਤ ਮਾਨ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਉਹਨੇ ਕਿਹਾ ਕਿ ਦੇਖੋ, ਇਹ ਜਿਹੜਾ ਕਤਲ ਆ ਅਸਲ ਦੇ ਵਿੱਚ ਇਹਦੇ ਲਈ ਸਰਕਾਰ ਜ਼ਿੰਮੇਵਾਰ ਆ, ਇਹ ਭਗਵੰਤ ਮਾਨ ਦੀ ਨਲਾਇਕੀ ਆ ਕਿਉਂਕਿ ਉਹ ਗ੍ਰਹਿ ਮੰਤਰੀ ਆ। ਸੁਖਬੀਰ ਬਾਦਲ ਨੇ ਇੱਕ ਪੋਸਟ ਲਿਖ ਕੇ ਸੋਸ਼ਲ ਮੀਡੀਆ ਦੇ ਪੇਜ ਤੇ ਪਾਈ ਹੈ ਤੇ ਬਹੁਤ ਵੱਡੇ ਇਲਜ਼ਾਮ ਪੰਜਾਬ ਸਰਕਾਰ ਤੇ ਲਾਏ ਨੇ। ਪਰ ਪੰਜਾਬ ਸਰਕਾਰ ਨੇ ਵੀ ਜਵਾਬ ਦਿੱਤਾ। ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨਾਂ ਨੇ ਕਿਹਾ ਕਿ ਇਹਨਾਂ ਨੇ ਹੀ ਤਾਂ ਇਹ ਗੈਂਗਸਟਰ ਪੈਦਾ ਕੀਤੇ ਸੀ ਔਰ ਇਹਨਾਂ ਵੇਲੇ ਬੀਜੇ ਬੀਜ ਹੁਣ ਸਾਡੇ ਵਾਲੇ ਆਪਣੇ ਕਾਰਨਾਮੇ ਦਿਖਾ ਰਹੇ ਨੇ। ਇਹੀ ਗੱਲ ਆਮ ਆਦਮੀ ਪਾਰਟੀ ਦੇ ਜਿਹੜੇ ਹੋਰ ਆਗੂ ਨੇ, ਚਾਹੇ ਉਹ ਜਿਹੜੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਹੋਣ, ਚਾਹੇ ਉਹ ਅਮਨ ਅਰੋੜਾ ਹੋਣ, ਉਹ ਵੀ ਇਹ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਇਹ ਜੋ ਕੁਝ ਹੋ ਰਿਹਾ, ਇਹ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਨੇ ਜਿਹੜੇ ਅਸੀਂ ਚੁਗ ਰਹੇ ਹਾਂ। ਹੁਣ ਤੁਸੀਂ ਕੀ ਕਹੋਗੇ, ਕਿਹੜੀ ਸਰਕਾਰ ਸਹੀ ਹੈ ਤੇ ਕਿਹੜੀ ਗਲਤ ਆ? ਮੈਂ ਤਾਂ ਇਹ ਕਵਾਂਗਾ ਸਾਰੀਆਂ ਸਰਕਾਰਾਂ ਇਸ ਮਾਮਲੇ ਤੇ ਫੇਲ ਸਾਬਤ ਹੋਈਆਂ ਨੇ, ਭਾਵੇਂ ਨਸ਼ਿਆਂ ਵਾਲਾ ਮੁੱਦਾ ਲੈ ਲਓ ਤੇ ਭਾਵੇਂ ਗੈਂਗਸਟਰਾਂ ਵਾਲਾ ਲੈ ਲਓ, ਹਰ ਮੁੱਦੇ ਤੇ ਸਰਕਾਰਾਂ ਫੇਲ ਸਾਬਤ ਹੋਈਆਂ ਨੇ। ਕੋਈ ਵੀ ਸਰਕਾਰ ਇੱਥੇ ਜਿਹੜੀ ਆ ਉਹ ਪਾਸ ਨਹੀਂ ਹੋਈ। ਨਸ਼ੇ ਵੀ ਉਸੇ ਤਰ੍ਹਾਂ ਚੱਲ ਰਹੇ ਨੇ, ਗੈਂਗਸਟਰਪੁਣਾ ਵੀ ਚੱਲ ਰਿਹਾ, ਗੈਂਗਸਟਰਾਂ ਦੀਆਂ ਜੇਲ੍ਹ ਚੋਂ ਇੰਟਰਵਿਊ ਵੀ ਆਉਂਦੀਆਂ ਨੇ, ਸਭ ਕੁਝ ਹੋ ਰਿਹਾ। ਇੱਥੇ ਅਗਲਾ ਸਵਾਲ, ਗੈਂਗਸਟਰ ਤੇ ਨਸ਼ੇ ਵਾਲੇ ਪਾਸੇ ਜਵਾਨ ਜਾਂਦੇ ਕਿਉਂ ਨੇ? ਇਹਦੀ ਜ਼ਿੰਮੇਵਾਰ ਸਿੱਧੀਆਂ ਸਰਕਾਰਾਂ ਤੇ ਸਿਸਟਮ ਹੈ। ਜੇਕਰ ਸਰਕਾਰਾਂ ਨੌਜਵਾਨਾਂ ਨੂੰ ਨੌਕਰੀਆਂ ਦੇਣ, ਰੁਜ਼ਗਾਰ ਦੇਣ, ਚੰਗੇ ਪਾਸੇ ਲਾਉਣ, ਕੰਮ ਤੇ ਲਾਉਣ, ਤਾਂ ਫਿਰ ਆਹ ਕੁਝ ਵੇਖਣ ਨੂੰ ਨਹੀਂ ਮਿਲੇਗਾ। ਔਰ ਆਹ ਕੁਝ ਵੇਖਣ ਨੂੰ ਜੇ ਮਿਲ ਰਿਹਾ ਤਾਂ ਇਹਦੀਆਂ ਜ਼ਿੰਮੇਵਾਰ ਸਰਕਾਰਾਂ ਨੇ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।